ਮੌਕੇ ਤੇ ਆਏ ਆ ਜੀ ਵੇਖਦੇ ਆ ਗੱਡੀਆਂ ਦਾ ਨੁਕਸਾਨ ਦੱਸਦੇ ਹੋਇਆ ਬਿਲਡਿੰਗ ਕੰਨ ਡਿੱਗੀ ਆ। ਉਹ ਵੈਰੀਫਾਈ ਕਰਦੇ ਆ। ਕਿਹੜੀ ਕਿਹੜੀ ਜਗ੍ਹਾ ਕੰਨ ਡਿੱਗੀ ਆ ਇਹਦੀ? ਇਹ ਡੀਟੀਓ ਆਫਿਸ ਹੈਗਾ ਰਾਮਪੁਰ ਰੋਡ ਤੇ। ਉਹਦੇ ਬਿਲਕੁਲ ਆਪੋਜੀਟੇ ਸਾਹਮਣੇ ਆ। ਗੱਡੀਆਂ ਗੱਡੀਆਂ ਕਿੰਨੇ ਚੀ ਜੀ? ਮੌਕੇ ਤੇ ਕੋਈ ਲੱਗੀ ਆ। ਹੁਣ ਦੱਸਦੇ ਜੀ ਰੋਸਨ ਗੱਡੀਆਂ ਨੇ ਉਹ ਵੀ ਵੇਖਦੇ ਆ ਕਿਹੜੀਆਂ ਵੈਰੀਫਾਈ ਕਰਦੇ ਆ। ਉਹ ਕੰਪਲੀਟ ਕੀਤੀ ਗਈ ਸੀ ਤੁਹਾਨੂੰ ਗੱਡੀਆਂ ਨੂੰ। ਸਾਨੂੰ ਕੰਪਲੀਟ ਹੋਇਆ ਸਾਨੂੰ 112 ਤੋਂ ਇੱਕ ਅਪਡੇਟ ਆਈ ਸੀ। ਮਾਮਲਾ ਦਰਜ ਕਰ ਲਿਆ ਜੀ। ਨਹੀਂ ਜੀ ਜੀ ਮੌਕੇ ਤੇ ਆਏ ਆ ਵੇਰੇ ਇਸ ਤਰ੍ਹਾਂ ਜੀ ਵ ਇਨਵੈਸਟਿਗੇਟ ਕਰ ਰਹੇ ਗੱਲ ਹੋਈ ਕੋਈ ਮਾਲਕ ਦੀ ਮਿਲਿਆ ਤੇ ਮਾਲਕ ਦਾ ਮੁੰਡਾ ਮਿਲਿਆ ਉਹਨੂੰ ਬੁਲਾਇਆ ਥਾਣੇ ਵੇਖਦੇ ਆ ਬੈ ਕੇ ਬੈ ਕੇ ਹੁੰਦੇ ਕਿ ਕੀ ਕਹਿੰਦੇ ਆ ਜੋ ਵੀ ਸਾਹਮਣੇ ਆਉਣਗੇ ਉਹਨਾਂ ਕੇ ਬਾੜਾ ਕਰ ਵੀ ਕਰਾਂਗੇ ਕਿਹੜੀ ਜਗ੍ਹਾ ਖੜੀ ਸੀ ਪਾਸ ਥਿੰਗ ਨਾ ਹੀ ਮੇਰਾ ਅੱਜ ਕੀ ਗੱਲ ਹੋਈ ਜੀ ਜੀ ਡਾਕਟਰ ਕੰਦ ਡਿੱਪ ਗਈ ਹੈ ਜੀ ਤੇ ਉਹ ਗੱਡੀ ਤੋਂ ਵੱਡੇ ਕਿਉਂ ਗੱਡੀ ਡੈਮੇਜ ਹੋ ਗਈ ਸਾਰੀ ਕਿ ਕੰਦ ਡਿੱਗਣ ਦਾ ਕਾਰਨ ਵੀ ਪਤਾ ਲੱਗਿਆ ਜੀ ਉਮਤ ਦੇ ਅੰਦਰ ਉਹ ਮਲਬਾ ਹੈਗਾ ਉਹ ਛੁੱਟ ਰਹੇ ਸੀਗੇ ਉਹਦੇ ਕਰਕੇ ਕੰਦ ਡਿੱਪ ਗਈ ਕਿੰਨੀਆਂ ਗੱਡੀਆਂ ਲੱਗੀਆਂ ਸੀ ਇਹ ਗੱਡੀਆਂ ਨਾ ਜੇ ਡੈਮੇਜ ਜੜੀਆਂ ਹੋਈਆਂ ਜੀ ਇਹ ਮੇਰੇ ਸਮੇਤ ਮਤਕੀ ਚਾਰ ਗੱਡੀਆਂ ਮਤਕੀ ਕਿੰਨਾ ਨੁਕਸਾਨ ਹੋਇਆ ਡੈਡੀ ਗੱਡੀ ਦਾ ਮੇਰੀ ਗੱਡੀ ਤਾਂ ਜੀ ਆਹ ਸਾਹਮਣੀ ਹੈ ਜੀ ਟੋਟਲ ਲਾਸੀ ਹੋ ਗਈ ਕਿਸੇ ਦੀ ਇਹ ਲੱਗਦਾ ਨਜ਼ਾਇਰ ਬਿਲਡਿੰਗ ਭੰਦੀ ਪਈ ਨਹੀਂ ਜੀ ਇਹਦੇ ਬਾਰੇ ਨਹੀਂ ਮੈਂ ਕੋਈ ਦੱਸ ਸਕਦਾ ਤੁਸੀਂ ਨੇ ਕੰਪਲੇਟ ਕੀਤੀ ਕੋਈ ਹਾਂਜੀ ਮੈਂ ਉਹਨਾਂ ਨੂੰ ਫੋਨ ਨੰਬਰ ਤੇ ਕੰਪਲੇਨਟ ਕੀਤੀ ਸੀ ਜੀ ਉਹ ਆਏ ਆ ਜੀ ਬਾਕੀ ਉਹ ਗੱਡੀਆਂ ਲੈ ਕੇ ਚੱਲ ਗਏ ਆ ਜੀ ਮੇਰੀ ਇਕੱਲਿਆਂ ਦੀ ਗੱਡੀ ਖਲੋਕਾ ਮੈਂ ਤਾਂ ਕਰਨਾ ਹੀ ਇਨਸਾਮ ਦੇ ਲਈ ਮੌਕੇ ਤੇ ਆਏ ਆ ਜੀ ਵੇਖਦੇ ਆ ਗੱਡੀਆਂ ਦਾ ਨੁਕਸਾਨ ਦੱਸਦੇ ਹੋਇਆ ਬਿਲਡਿੰਗ ਕੰਢ ਗਈ ਆ ਉਹ ਵੈਰੀਫਾਈ ਕਰਦੇ ਕਿਹੜੀ ਕਿਹੜੀ ਜਗ੍ਹਾ ਗੰਦਗੀ ਹੈ ਇਹਦੀ ਇਹ ਡੀਟੀਓ ਆਫਿਸ ਹੈਗਾ ਰਾਮਪੁਰੇ ਰੋਡ ਤੇ ਉਹਦੇ ਬਿਲਕੁਲ ਆਪੋਜੀਟੇ ਸਾਹਮਣੇ ਹੈ ਗੱਡੀਆਂ ਗੱਡੀਆਂ ਕਿੱਮੇ ਚੱਲਦੀਆਂ ਨੇ ਮੌਕੇ ਤੇ ਕੋਈ ਲੱਗੀ ਹੈ ਹੁਣ ਦੱਸ ਦੇ ਦੋਸਤ ਲੱਗੀਆਂ ਨੇ ਉਹ ਵੀ ਵੇਖਦੇ ਕਿਹੜੀ ਵੈਰੀਫਾਈ ਕਰ ਰਹੇ ਨੇ ਕੰਪਲੀਟ ਕੀਤੀ ਗਈ ਸੀ ਤੁਹਾਨੂੰ ਗੱਡੀਆਂ ਨੂੰ ਸਮਝ ਕੰਪਲੀਟ ਸਾਨੂੰ 112 ਤੋਂ ਇੱਕ ਅਪਡੇਟ ਆਈ ਸੀ ਮਾਮਲਾ ਦਰਜ ਕਰ ਲਿਆ ਜੀ ਨਹੀਂ ਜੀ ਮੌਕੇ ਤੇ ਆਏ ਵੇਰੇ ਇਨਵੈਸਟੀਗੇਟ ਕਰ ਰਹੇ ਹਾਂ ਕਾਰਵਾਈ ਕੀ ਕੀ ਕੀਤੀ ਜਾ ਰਹੀ ਹੈ ਕਾਰਵਾਈ ਜਿਤਨੇ ਜੋ ਬਣੇਗੀ ਕਾਰਵਾਈ ਕਰਾਂਗੇ ਜੀ ਇਨਵੈਸਟੀਗੇਟ ਕਰ ਰਹੇ ਹਾਂ ਗੱਲ ਹੋਈ ਕੋਈ ਜਿਹੜਾ ਚ ਜੋ ਵੀ ਸਾਹਮਣੇ ਉਹਨਾਂ ਦੇ ਬਾਅਦ ਕਰ ਵੀ ਕਰਾਂਗੇ ਕਿਹੜੀ ਜਗ੍ਹਾ ਖੜੀ ਸੀ ਉਹ ਪਾਸ ਥਿੰਗ ਨਾ ਜੀ ਮੇਰਾ ਅੱਜ ਕੀ ਗੱਲ ਹੋਈ ਜੀ ਡੀਟੀਓ ਦਫਤਰੇ ਕੰਦ ਡਿੱਪ ਗਈ ਹੈ ਜੀ ਤੇ ਉਹ ਗੱਡੀ ਦੇ ਉੱਪਰ ਡੇ ਗੱਡੀ ਡੈਮੇਜ ਹੋ ਗਈ ਸਾਰੀ ਕਿ ਕੰਦ ਦੇ ਕਿੰਨਾ ਕਾਰਨ ਵੀ ਪਤਾ ਲੱਗਾ ਜੀ ਉਮਤ ਦੇ ਅੰਦਰ ਉਹ ਮਲਬਾ ਹੈਗਾ ਉਹ ਛੁੱਟ ਰਹੇ ਸੀਗੇ ਉਹਦੇ ਕਰਕੇ ਕੰਦ ਡਿੱਪ ਗਈ ਤੇ ਕਿੰਨੀਆਂ ਗੱਡੀਆਂ ਲੱਗੀਆਂ ਸੀ ਇਹ ਗੱਡੀਆਂ ਨਾ ਜੀ ਡੈਮੇਜ ਜਿਹੜੀਆਂ ਹੋਈਆਂ ਜੀ ਇਹ ਮੇਰੇ ਸਮਿਤ ਮਤ ਕੀ ਚਾਰ ਗੱਡੀਆਂ ਮਤ ਕੀ ਕਿੰਨਾ ਨੁਕਸਾਨ ਹੋਇਆ ਡਾਡੀ ਗੱਡੀ ਦਾ ਮੇਰੀ ਗੱਡੀ ਤਾਂ ਜੀ ਆਏ ਸਾਹਮਣੇ ਆਈ ਜੀ ਟੋਟਲ ਆਸੀ ਹੋ ਗਈ ਕਿਸੇ ਦੀ ਇਹ ਲੱਗਦਾ ਨਜ਼ਾਇਰ ਬਿਲਡਿੰਗ ਕੋਲ ਦੀ ਪਈ ਨਹੀਂ ਜੀ ਇਹਦੇ ਬਾਰੇ ਨਹੀਂ ਮੈਂ ਕੋਈ ਦੱਸ ਸਕਦਾ ਤੁਸੀਂ ਨੇ ਕੰਪਲੇਟ ਕੀਤੀ ਕੋਈ ਹਾਂਜੀ ਮੈਂ ਉਹਨਾਂ ਨੂੰ ਫੋਨ ਨੰਬਰ ਤੇ ਕੰਪਲੇਨਟ ਕੀਤੀ ਸੀ ਜੀ ਉਹ ਆਏ ਆ ਜੀ ਬਾਕੀ ਉਹ ਗੱਡੀਆਂ ਲੈ ਕੇ ਚੱਲ ਗਏ ਆ ਜੀ ਮੇਰੀ ਇਕੱਲਿਆਂ ਦੀ ਗੱਡੀ ਖੜਕਾ ਮੈਂ ਤਾਂ ਕਰਨਾ ਹੀ ਇਨਸਾਮ ਦੇ ਲਈ